ਮੇਰਾ ਨਾਮ ਬਾਈ ਜੀ ਮਣੀ ਢਿੱਲੋਂ ਆ ਜੀ।
ਕੀ ਮਾਮਲਾ, ਅੱਜ ਚੇਅਰਮੈਨ ਸਾਹਿਬ ਨੇ ਅਚਾਨਕ ਪ੍ਰਾਈਵੇਟ ਬੱਸਾਂ ਤੇ ਛਾਪਾ ਮਾਰਿਆ, ਬੰਦ ਕਰਤੀਆਂ, ਕੀ ਮਾਮਲਾ?
ਬਾਈ ਜੀ, ਚੇਅਰਮੈਨ ਸਾਹਿਬ ਨੇ ਸਾਨੂੰ ਤੁਰੰਤ ਆਰਡਰ ਮਿਲਿਆ ਵੀ ਤੁਸੀਂ ਕਾਗਜ਼ ਲੈ ਕੇ ਆਓ ਜੀ। ਉਹ ਸਾਡੇ ਬੰਦੇ ਦਫ਼ਤਰੋਂ ਬਸ ਅੱਧੇ ਘੰਟੇ 'ਚ ਆ ਜਾਣਗੇ ਜੀ। ਤੇ ਉਹ ਤੋਂ ਬਾਅਦ ਇੱਕ ਦੋ ਬੰਦੇ ਇੱਥੇ ਸ਼ਿਕਾਇਤੀ ਹੈਗੇ ਜੀ, ਇੱਕ ਤਾਂ ਸੁਖਰਾਮ ਆ ਜੀ, ਇੱਕ ਭੋਲਾ ਪ੍ਰਧਾਨ ਆ। ਦੋਨਾਂ ਨਾਲ ਹੀ ਸਾਡੇ ਕੋਰਟ 'ਚ ਕੇਸ ਚੱਲ ਰਿਹਾ, ਕੱਲ੍ਹ ਨੂੰ ਸਾਡੀ ਤਰੀਕ ਆ ਜੀ। ਪਹਿਲਾਂ ਵੀ ਸਾਡੇ ਦਫ਼ਤਰ ਇਹਨਾਂ ਨੇ ਹਮਲਾ ਕੀਤਾ ਸੀ, ਇਹਨਾਂ ਤੇ ਵੀ ਕਾਰਵਾਈ ਹੋਈ ਵੀ ਆ, ਸਾਡੇ ਤੇ ਵੀ ਹੋਈ ਵੀ ਆ ਜੀ। ਪੀਆਰਟੀਸੀ ਦੇ ਬੰਦੇ ਆ, ਇਹੀ ਦੋ ਕੋਈ ਚੇਅਰਮੈਨ ਸਾਹਿਬ ਨੂੰ ਗੁੰਮਰਾਹ ਕਰਕੇ ਲਿਆਏ ਆ ਜੀ। ਆਹੀ ਰੌਲਾ ਬਾਈ ਜੀ, ਕੋਈ ਤੁਹਾਡੇ ਕੋਲ ਕਾਗਜ਼ ਪੱਤਰ ਹੈ ਨਹੀਂ, ਕਾਗਜ਼ ਪੱਤਰ ਬਾਈ ਜੀ ਵਿੱਚ ਰੱਖਦੇ ਨਹੀਂ। ਇੱਥੇ ਤਿੰਨ ਚਾਰ ਵਾਰੀ ਚੋਰੀ ਹੋ ਗਈ ਸਾਡੇ ਬੈਟਰੀ ਬੂਟਰੀ, ਕਾਗਜ਼ ਪੱਤਰ ਕਈ ਵਾਰੀ ਨਿਕਲ ਗਏ ਗੱਡੀਆਂ ਚੋਂ, ਸਰਦੂਲਗੜ੍ਹ ਵੀ, ਇੱਥੇ ਵੀ ਨਿਕਲ ਗਏ ਜੀ। ਉਸੇ ਕਰਕੇ ਚੇਅਰਮੈਨ ਸਾਹਿਬ ਅੱਜ ਚੈਕਿੰਗ ਲਈ ਆਏ।
ਜੇ ਟਾਈਮ ਤੁਹਾਡੇ ਬੰਦ ਕਰਤੇ ਹੁਣ?
ਹਾਂਜੀ, ਉਹ ਬਾਈ ਜੀ ਬੰਦ ਆਏ ਨਹੀਂ ਕੀਤੇ, ਕਹਿੰਦੇ ਤੁਹਾਡੇ ਕੋਲੇ ਕਾਗਜ਼ ਪੱਤਰ ਜਦੋਂ ਲਿਆਉਂਗੇ ਉਹ ਤੋਂ ਬਾਅਦ ਛੱਡਾਂਗੇ।
ਯਾਰ ਰੋਕਤੀਆਂ ਜਾਣੀ ਕਿ?
13 ਗੱਡੀਆਂ ਰੋਕਤੀਆਂ ਸਾਡੀਆਂ ਜੀ।
ਹਾਂ।
ਪਰ ਮੈਂ ਬੇਨਤੀ ਕੀਤੀ ਸੀ ਚੇਅਰਮੈਨ ਸਾਹਿਬ ਨੂੰ, ਸਰ ਵੀ ਕਾਗਜ਼ ਪੱਤਰ ਆ ਜਾਣਗੇ, ਸਾਡੀ ਤੁਸੀਂ ਇੱਕ ਦੋ ਗੱਡੀਆਂ ਰੋਕ ਲਓ, ਬਾਕੀ ਸਾਨੂੰ ਟੈਕਸ ਪੈ ਰਿਹਾ ਜੀ 2.5 ਰੁਪਏ ਕਿਲੋਮੀਟਰ ਦਾ। ਸਾਰਾ ਹੁਣ ਕਾਗਜ਼ ਦਿਖਾ ਕੇ ਜਦੋਂ ਅਸੀਂ ਕਰਾਂਗੇ ਜੀ, ਤਾਂ ਗੱਡੀਆਂ ਸਾਨੂੰ ਖੜੀਆਂ ਦਾ ਵੀ ਅੱਜ ਦਾ ਟੈਕਸ ਪਊ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਬਾਈ ਜੀ ਸਾਹਿਬ ਨੂੰ ਬੇਨਤੀ ਇਹੀ ਕਰਦੇ ਆ ਵੀ ਜੇ ਕੋਈ ਸਾਡੀ ਕੰਪਲੇਂਟ ਆ ਜੀ, ਤੁਸੀਂ ਸਾਨੂੰ ਆਪਦੇ ਦਫ਼ਤਰ ਸੱਦ ਕੇ ਸਾਡੇ ਕਾਗਜ਼ ਚੈੱਕ ਕਰਕੇ ਤਸੱਲੀ ਕਰ ਲਓ। ਪਬਲਿਕ ਪਰੇਸ਼ਾਨ ਹੋ ਰਹੀ ਆ। ਕਈ ਤਾਂ ਇਹੋ ਜਿਹੀਆਂ ਬੱਸਾਂ ਬਾਈ ਜੀ ਵੀ ਸਾਰੇ ਦਿਨ 'ਚ ਇੱਕ ਇੱਕ ਬੱਸ ਹੀ ਜਾਂਦੀ ਆ ਉਧਰ ਪਿੰਡਾਂ ਵਾਲੇ।
ਕਾਗਜ਼ ਤੁਹਾਡੇ ਵੀਰ ਵਹੀਕਲ ਦੇ ਵਿੱਚ ਨਹੀਂ ਹੋਣੇ ਚਾਹੀਦੇ?
ਬਾਈ ਜੀ ਸੁਣ ਲਓ ਗੱਲ ਜੀ, ਉਹ ਵੀ ਸੁਣ ਲਓ। ਸਾਡੀ ਚਾਰ ਗੱਡੀਆਂ ਦੇ ਬੈਟਰੀ ਚੋਰੀ ਹੋ ਗਈ ਜੀ। ਥਾਣੇ ਰਿਪੋਰਟ ਤਕਰੀਬਨ ਹੀ ਸਾਰੀਆਂ ਦੇ ਹੋ ਗਏ ਜਿੰਨੇ ਪ੍ਰਾਈਵੇਟ ਆ ਜੀ। ਥਾਣੇ ਕੋਈ ਰਿਪੋਰਟ ਕਰਦੇ ਆ, ਉਹਦਾ ਕੋਈ ਹੱਲ ਨਹੀਂ ਜੀ। ਆਹ ਤੁਸੀਂ ਬੱਸ ਸਟੈਂਡ ਦਾ ਹੀ ਹਾਲ ਦੇਖ ਲਓ, ਫੌਜੀਆਂ ਨੂੰ ਕਹਿ ਕਹਿ ਥੱਕ ਗਏ, ਇੱਥੇ ਸੁਣਦਾ ਕੌਣ ਆ ਜੀ?
ਇੱਕ ਵੱਡੇ ਵੀਰ ਹੋਰ ਚਰਚਾ ਹੈ ਵੀ ਤੁਹਾਡੀਆਂ ਗੱਡੀਆਂ ਤੇ
ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਲਾਲ ਸਿੰਘ ਹੈ ਜੀ।
ਓਏ ਅੱਜ ਚੈਕਿੰਗ ਪਈ ਹੈ, ਚਲਾਨ ਕੱਟੇ ਗਏ ਹੈ।
ਹਾਂਜੀ। ਹਾਂਜੀ।
ਕੀ ਕਹਿਣਾ, ਕੀ ਮਾਮਲਾ ਤੁਹਾਡੀ ਗੱਡੀ?
ਮਾਮਲਾ ਸਾਡਾ ਗੱਡੀ ਚ 43 ਗੱਡੀ ਖੜੀ ਹੈ ਜੀ, ਸਾਡੇ ਕੋਲੇ ਪਰਮਿਟ ਹੈਗਾ, ਸਾਰਾ ਕੁਝ ਦਿਖਾਤਾ ਜੀ। ਇਹਦੇ ਹੋਣ ਦੇ ਬਾਵਜੂਦ ਵੀ ਛੱਡ ਨਹੀਂ ਰਹੇ, ਬੌਂਡ ਕਰ ਰਹੇ ਆ। ਕਾਗਜ਼ ਕਲੀਅਰ ਹੈ ਸਾਰੇ ਦਿਖਾਤੇ। ਹੋਣ ਦੇ 10 ਮਿੰਟ ਉਡੀਕ ਵੀ ਨਹੀਂ ਸਕੇ, ਪਹਿਲਾਂ ਚਲਾਨ ਕੱਟਤਾ। ਹਾਂ, ਜਿਹੜੀਆਂ ਕੰਪਨੀਆਂ ਖੜੀਆਂ 3-3 ਘੰਟੇ ਉਡੀਕੀ ਜਾਂਦੇ ਆ, ਹਾਲੇ ਵੀ ਉਡੀਕੀ ਜਾਂਦੇ ਆ। ਸਾਡੀ ਗੱਡੀ ਦੇ ਪਰ ਆ ਐਨਜੀਕੇ ਜੀ, ਨਿਊ ਗੁਰੂ ਕਾਸ਼ੀ ਐਨਜੀਕੇ।
ਕਿਹੜੀ ਗੱਡੀ ਹੈ ਤੁਹਾਡੀ? ਹੁਣ ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ ਆ, ਇਨਸਾਫ ਹੋਣਾ ਚਾਹੀਦਾ। 44 31 ਦੇ ਕਾਗਜ਼ ਤੁਹਾਨੂੰ ਦਿਖਾ ਰਹੇ ਆ ਨਾ ਜੀ, ਆਹ ਕਾਗਜ਼ 44 31 ਸਾਰਾ ਕੁਝ ਚਲਾ ਰਹੇ ਆ, ਕਾਗਜ਼ ਪੂਰੇ ਆ, ਫੇਰ ਵੀ ਧੱਕੇ ਨਾਲ ਚਲਾਨ ਕੱਟੀ ਜਾਂਦੇ ਆ।
ਅੱਜ ਬਠਿੰਡਾ ਡਿਪੂ ਦੇ ਤਲਵੰਡੀ ਸਾਬੋ, ਤਖਤ ਸ਼੍ਰੀ ਤਲਵੰਡੀ ਸਾਬੋ 'ਚ ਅੱਜ ਸਾਡੀ ਐਨਫੋਰਸਮੈਂਟ ਟੀਮ ਵੱਲੋਂ ਅਚਨਚੇਤ ਇੱਥੇ ਆ ਕੇ ਚੈਕਿੰਗ ਕੀਤੀ ਗਈ ਤੇ ਇੱਥੇ ਆ ਕੇ ਅਸੀਂ ਹੈਰਾਨ ਰਹਿ ਗਏ। ਮੀਡੀਆ ਦਿਖਾਓ, ਮਨਦੀਪ ਟਰਾਂਸਪੋਰਟ ਦੇ ਨਾਂ ਤੇ ਆ ਅਪਲਾਈਡ ਫੋਰ ਬੱਸੀਜ਼, ਜਿਹੜੀਆਂ 3-3 ਸਾਲ ਤੋਂ ਬਿਨਾਂ ਕਿਸੇ ਕਾਪੀਆਂ ਤੋਂ, ਬਿਨਾਂ ਕਿਸੇ ਸਿਸਟਮ ਤੋਂ ਇਹ ਬੱਸਾਂ ਰੋਡ ਤੇ ਚੱਲ ਰਹੀਆਂ ਤੇ ਲੋਕਾਂ ਦੀ ਜਾਨ ਦਾ ਖੌਅ। ਤੇ ਜਦੋਂ ਆ ਕੇ ਅਸੀਂ 2-2.5 ਘੰਟੇ ਇੱਥੇ ਤਲਵੰਡੀ ਸਾਬੋ ਬੱਸ ਅੱਡੇ ਚੈਕਿੰਗ ਕੀਤੀ, 16 ਦੇ ਕਰੀਬ ਬੱਸਾਂ ਜਿਨ੍ਹਾਂ ਕੋਲ ਕਿਸੇ ਕੋਲ ਕੋਈ ਕਾਗਜ਼ ਨਹੀਂ ਹੈਗਾ, ਕਿਸੇ ਕੋਲ ਪਰਮਿਟ ਨਹੀਂ ਹੈਗਾ, ਕਿਸੇ ਕੋਲ ਕਾਪੀ ਨਹੀਂ ਹੈਗੀ, ਤੇ 16 ਕਰੀਬ ਬੱਸਾਂ ਅਸੀਂ ਜ਼ਬਤ ਕਰ ਚੁੱਕੇ ਹਾਂ। ਤੇ ਦੋ ਬੱਸਾਂ ਵਾਲੇ ਅਜੇ ਆਪਣੇ ਡਾਕੂਮੈਂਟ ਲੈਣ ਗਏ ਆ, ਜੇ ਉਹ ਡਾਕੂਮੈਂਟ ਦਿਖਾ ਦੇਣਗੇ ਠੀਕ ਹੈ, ਤੇ ਨਹੀਂ ਤੇ ਚਲਾਨ ਕੱਟ ਕੇ ਉਹ ਬੱਸਾਂ ਥਾਣੇ 'ਚ ਬੌਂਡ ਕਰ ਦਿੱਤੀਆਂ।
ਸਰ, ਉਹਨਾਂ ਕਹਿੰਦੇ ਸਾਡੇ ਜਾਣ ਬੁੱਝ ਕੇ ਕੱਲੀਆਂ ਦੋ ਕੰਪਨੀਆਂ ਤੇ, ਔਰਬਿਟ ਤੇ ਤੇ ਮਨਦੀਪ ਤੇ ਜਾਣ ਕੇ ਛਾਪਾ ਮਾਰਿਆ।
ਦੇਖੋ, ਜੇ ਗੱਲ ਕਰੀਏ ਮਨਦੀਪ ਵਾਲਿਆਂ ਦੀ, ਮੇਰੇ ਹਿਸਾਬ ਨਾਲ 11 ਜਾਂ 12 ਬੱਸਾਂ, ਜਦੋਂ 2, 2:15 ਸਾਡੀ ਸਾਰੀ ਟੀਮ ਇੱਥੇ, ਐਨਫੋਰਸਮੈਂਟ ਦੀ ਟੀਮ ਇੱਥੇ ਪਹੁੰਚੀ ਤੇ ਅਸੀਂ ਇਹਨਾਂ ਨੂੰ ਕਰੀਬ 3 ਘੰਟੇ ਦਾ ਮੌਕਾ ਦਿੱਤਾ ਵੀ ਆਪਣੇ ਡਾਕੂਮੈਂਟ ਲੈ ਕੇ ਆਓ, ਜਿਹੜਾ ਜਿਹੜਾ ਵੀ ਸਹੀ ਡਾਕੂਮੈਂਟ ਦਿਖਾਈ ਜਾਊਗਾ ਤੇ ਆਪਣੀ ਬੱਸਾਂ ਨਾਲ ਦੀ ਨਾਲ ਲੈ ਕੇ ਜਾਓ ਉੱਥੋਂ।
ਸਰ, ਕਿੰਨੀਆਂ
ਤੇ ਇਹ ਇੱਕ ਮਿੰਟ, ਗੱਲ ਹੋਰ ਮੇਰੀ ਸੁਣੋ। ਤੇ ਉਸ ਤੋਂ ਬਾਅਦ ਘੱਟੋ ਘੱਟ 12-13 ਹੋਰ ਬੱਸਾਂ ਵੀ ਇੱਥੇ ਨਾਲ ਦੀ ਨਾਲ ਰੋਕ ਕੇ ਜਿਨ੍ਹਾਂ ਦੇ ਕਾਗਜ਼ ਚੈੱਕ ਕੀਤੇ ਗਏ ਸੀ, ਅਲੱਗ-ਅਲੱਗ ਕੰਪਨੀਆਂ ਨਾਲ ਸੰਬੰਧਿਤ, ਜਿਨ੍ਹਾਂ ਜਿਨ੍ਹਾਂ ਦੇ ਕਾਗਜ਼ ਸਹੀ ਪਾਏ ਗਏ ਆ, ਉਹ ਆਪਣੇ ਉਸੇ ਤਰ੍ਹਾਂ ਰੂਟੀਨ 'ਚ ਚੱਲ ਰਹੀਆਂ ਬੱਸਾਂ।
ਕੀ ਲੱਗਦਾ ਹੈ ਕਿ ਕਿੰਨੇ ਲੰਬੇ ਸਮੇਂ ਤੋਂ ਇਹ ਸਾਰਾ ਘਪਲਾ ਚੱਲ ਰਿਹਾ?
ਪਰ ਦੇਖੋ, ਜੇ ਮੈਂ ਗੱਲ ਕਰਾਂ, ਜਿਹੜੀ ਬੱਸ ਦੇ ਕੋਲ ਅਸੀਂ ਖੜੇ ਆ, ਜਿੱਥੇ ਅਪਲਾਈਡ ਫੋਰ ਲਿਖਿਆ ਤੇ 2020 ਮਾਡਲ ਬੱਸ ਹੈ ਤੇ ਕਰੀਬ 4 ਸਾਲ ਤੋਂ ਨਜਾਇਜ਼ ਇਹ ਬੱਸਾਂ ਰੂਟ ਤੇ ਚੱਲ ਰਹੀਆਂ।
ਸਰਕਾਰ ਨੂੰ ਵੱਡਾ ਚੂਨਾ ਲਾ ਰਹੇ ਸੀ।
ਦੇਖੋ, ਬਿਲਕੁਲ ਵੱਡਾ ਚੂਨਾ ਲੱਗ ਰਿਹਾ ਸਰਕਾਰ ਨੂੰ ਤੇ ਨਾਲ ਪੀਆਰਟੀਸੀ ਨੂੰ ਵੀ। ਤੇ ਜਿਹੜੀਆਂ ਨਜਾਇਜ਼ ਬੱਸਾਂ ਜੇ ਮੰਨ ਲਓ ਇਹ ਸਵਾਰੀਆਂ ਲੈ ਕੇ ਜਾਂਦੀਆਂ, ਉਹ ਜਿਹੜਾ ਟਾਈਮ ਟੇਬਲ ਜੋ ਸਿਸਟਮ ਹੈ, ਚਾਹੇ ਪੀਆਰਟੀਸੀ ਹੈ, ਚਾਹੇ ਹੋਰ ਜਿਹੜਾ ਪ੍ਰਾਈਵੇਟ ਘਰਾਣੇ, ਚਾਹੇ ਪੰਜਾਬ ਰੋਡਵੇਜ ਹੈ, ਸਾਰੇ ਅਦਾਰਿਆਂ ਨੂੰ ਵੱਡਾ ਚੂਨਾ ਲਾ ਰਹੇ ਆ ਬੱਸਾਂ ਵਾਲੇ।
ਬਾਦਲ ਕੀ ਬੱਸ ਵੀ ਫੜੀ ਹੈ?
ਹਾਂ, ਦੇਖੋ, ਇੱਕ ਬੱਸ ਔਰਬਿਟ ਦੀ ਫੜੀ ਹੈ, ਘਰਾਣੇ ਦੀ PB 03A 9702। ਇਹ ਬੱਸ ਕੋਲ ਜਿਹੜਾ ਸੀਗਾ ਮੇਰੇ ਹਿਸਾਬ ਨਾਲ ਬਠਿੰਡਾ ਟੂ ਜਲੰਧਰ ਦਾ ਜਾਂ ਬਠਿੰਡਾ ਟੂ ਲੁਧਿਆਣੇ ਦਾ ਰੂਟ ਹੈ, ਪਰ ਤਲਵੰਡੀ ਟੂ ਬਠਿੰਡਾ ਇਹ ਬੱਸ ਗੇੜੇ ਲਾ ਰਹੀ ਹੈ।
ਕੀ ਲੱਗਦਾ ਇਸ
ਏਡੇ ਏਡੇ ਵੱਡੇ ਘਰਾਣਿਆਂ ਨਾਲ ਲੋਕ ਵੀ ਅੱਜ ਵੀ ਜੇ ਨਜਾਇਜ਼ ਬੱਸਾਂ ਚਲਾ ਰਹੇ ਆ, ਮੇਰੇ ਹਿਸਾਬ ਨਾਲ ਇਹਨਾਂ ਲੋਕਾਂ ਨੂੰ ਸੋਚਣਾ ਚਾਹੀਦਾ ਵੀ ਤੁਸੀਂ ਆਪਣੀ ਸੱਤਾ ਦੇ ਤੁਸੀਂ ਬਦਮਾਸ਼ੀਆਂ ਕੀਤੀਆਂ, ਸਰਕਾਰੀ ਟਰਾਂਸਪੋਰਟ ਨੂੰ ਜਾਂ ਪ੍ਰਾਈਵੇਟ ਛੋਟੇ ਛੋਟੇ ਟਰਾਂਸਪੋਰਟਰਾਂ ਨੂੰ ਤੁਸੀਂ ਮਾਰਿਆ। ਘੱਟੋ ਘੱਟ ਅੱਜ ਦੇ ਮੇਰੇ ਹਿਸਾਬ ਨਾਲ ਇਹਨਾਂ ਵੱਡੇ ਘਰਾਣਿਆਂ ਨੂੰ ਸ਼ਰਮ ਕਰਨੀ ਚਾਹੀਦੀ ਆ ਵੀ ਅੱਜ ਤੇ ਘੱਟੋ ਘੱਟ ਤੁਸੀਂ ਲੋਕਾਂ ਨਾਲ ਨਜਾਇਜ਼ ਕਰਨ ਨੂੰ ਗੁਰੇਜ਼ ਕਰੋ।
ਸਰ, ਕਿੰਨੀਆਂ ਬੱਸਾਂ ਬਾਉਂਡ ਕਰੀਆਂ ਸਰ ਇਹ?
ਦੇਖੋ, 16 ਬੱਸਾਂ ਅਸੀਂ ਬਾਉਂਡ ਕਰ ਚੁੱਕੇ ਹਾਂ, ਜਿਹਦੇ 'ਚ ਔਰਬਿਟ ਦੀ ਬੱਸ ਹੈ, ਐਨਜੀਕੇ ਕੰਪਨੀ ਦੀ ਬੱਸਾਂ ਮਾਨਾ ਸ਼ਾਹੀ ਦੀਆਂ, ਤੇ ਮੇਰੇ ਹਿਸਾਬ ਨਾਲ 11-12 ਬੱਸਾਂ ਮਨਦੀਪ ਵਾਲਿਆਂ ਦੀਆਂ, ਕੋਈ ਇਹ ਕੀ ਹੈ, ਸੇਖੂ ਟਰਾਂਸਪੋਰਟ ਦੀਆਂ।
ਤੇ ਕੋਈ ਰੋਨਬੋ ਬੱਸ ਸਰਵਿਸ ਦੀ ਆ।
ਕੀ ਕਾਰਵਾਈ ਹੋਊਗੀ ਜੀ?
ਦੇਖੋ, ਇਹ ਸਾਰੀ ਬੱਸਾਂ ਦਾ ਚਲਾਨ ਕੱਟ ਕੇ ਥਾਣੇ ਬੌਂਡ ਕਰ ਦਿੱਤੀਆਂ ਗਈਆਂ। ਇਹ ਜਿਹੜੇ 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 ਆਪਣੇ ਜਾਈ ਜਾਣਗੇ, ਜਦੋਂ ਆਰਟੀਏ ਸਾਹਿਬ ਕੋਲ ਕਾਗਜ਼ ਦਿਖਾਈ ਜਾਣਗੇ ਤੇ ਇਹਨਾਂ ਨੂੰ ਪੈਨਲਟੀ ਪਾ ਕੇ ਛੱਡ ਦਿੱਤਾ ਜਾਊਗਾ।
ਇੱਕ ਸਰ ਮੇਰਾ ਸਵਾਲ ਸੀਗਾ ਜੀ, ਇੰਡੀਗੋ ਖੜੀ ਹੈ ਜੀ ਇੱਥੇ, ਤੂੰ ਠੇਕਾ ਲਿਆ ਸਰ ਮੇਰਾ?
ਇੱਕ ਸਰ ਇਤਿਹਾਸਕ ਸ਼ਹਿਰ ਹੈ ਜੀ ਤੇ ਤਖਤ ਸਾਹਿਬ ਦੀ ਸਫਾਈ ਦਾ ਪ੍ਰਬੰਧ ਜੀ busstand ਦੇ।
ਦੇਖੋ, ਜਿਹੜੀ ਸਫਾਈ ਦੀ ਅੱਜ ਮੈਂ ਗੱਲ ਕਰਾਂ, ਮੈਨੂੰ ਆਪ ਇਸ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈਗਾ, ਸਫਾਈ ਦਾ ਸਹੀ ਪ੍ਰਬੰਧ ਨਹੀਂ ਸੀ ਹੈਗਾ। ਸਾਡੇ ਜੀਐਮ ਸਾਹਿਬ, ਇਹਨਾਂ ਨਾਲ ਵੀ ਮੈਂ ਗੱਲ ਕੀਤੀ ਆ ਤੇ ਜਿਹੜਾ ਸਫਾਈ ਦਾ ਜਿਹੜੇ ਬੰਦੇ ਕੋਲ ਪੂਰਾ ਠੇਕਾ ਪੰਜਾਬ ਦਾ, ਉਸ ਬੰਦੇ ਨੂੰ ਵੀ ਕੋਈ ਲਿਹਾਜ਼ ਨਹੀਂ ਕੀਤੀ ਜਾਊਗੀ, ਉਸ ਤੇ ਕਾਰਵਾਈ ਹੋਊਗੀ।
ਉਹ ਇੰਡੀਗੋ।
ਚੇਅਰਮੈਨ।